ਹੋਰ ਬਾਈ, ਕੀ ਹਾਲ ਆ?
ਓ ਬੱਲੇ, ਠੀਕ ਠਾਕ ਭਰਾ?
ਬਸ ਠੀਕ ਆ, ਵਧੀਆ।
ਬੈਠੋ।
ਬਸ ਬਾਈ, ਬਹਿਣਾ ਨੀਗਾ, ਜਲਦੀ ਆ। ਤੇ ਭਰਾ ਦਾ ਵਿਆਹ ਸੀਗਾ ਤੇ ਕਾਰਡ ਦੇਣ ਆਇਆ ਸੀ, ਸਾਰੇ ਪਰਿਵਾਰ ਨੇ ਆਉਣਾ, ਠੀਕ ਆ?
ਹਾਂ ਬਾਈ, ਜ਼ਰੂਰ ਆਵਾਂਗੇ।
ਬਾਈ, ਵਿਆਹ ਹੈਗਾ 1 ਤਰੀਕ ਦਾ। ਮੈਨੂੰ ਪਤਾ ਤੁਸੀਂ ਕੰਮ ਧੰਦੇ ਵਾਲੇ ਬੰਦੇ ਆ, ਆਪਦਾ ਕੰਮ ਧੰਦਾ ਬਾਈ ਪਹਿਲਾਂ ਹੀ ਨਿਬੇੜ ਲਿਓ। ਆਪਾਂ ਤਾਂ ਬਾਈ ਖਾਸ ਖਾਸ ਬੰਦਿਆਂ ਨੂੰ ਕਿਹਾ ਵਾ, ਪਿੰਡੋਂ ਤਾਂ ਇੱਕ ਤੁਸੀਂ ਆ, ਇੱਕ ਸਰਪੰਚ ਕੇ।
ਓ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਬਾਈ। ਅੱਛਾ ਇਹ ਦੱਸੋ, ਗੱਡੀ ਗੁੱਡੀ ਲੈ ਕੇ ਆਵਾਂ ਕੋਈ?
ਨਾ ਨਾ ਬਾਈ, ਗੱਡੀ ਦੀ ਲੋੜ ਨਹੀਂ, ਬਸ ਤੁਸੀਂ ਆ ਜਾਓ। ਸਾਡੇ ਤਾਂ ਬਾਈ ਰਿਸ਼ਤੇਦਾਰ ਫੋਨ ਲਾ ਲਾ ਪੁੱਛੀ ਜਾਂਦੇ ਆ ਵੀ ਜਿਹੜਾ ਤੁਹਾਡੇ ਪਿੰਡ ਦਾ ਬਾਈ ਮਸ਼ਹੂਰ ਜਿਹਾ, ਵੀ ਉਹ ਆਊਗਾ ਜ਼ਰੂਰ। ਮੈਂ ਤਾਂ ਉਹਨਾਂ ਨੂੰ ਕਿਹਾ, ਪਤੰਦਰੋ, ਉਹ ਤਾਂ ਆਪਣੇ ਬਹੁਤ ਖਾਸ ਬੰਦੇ ਆ, ਉਹ ਤਾਂ ਜ਼ਰੂਰ ਆਉਣਗੇ।
ਮੈਂ ਬੇਫਿਕਰ ਹੋ ਤੁਸੀਂ, ਬੈਠੋ, ਚਾਹ ਬਣਾਉਣੇ ਆ।
ਨਾ ਬਾਈ, ਬਹਿਣਾ ਨਹੀਂ ਗਾ, ਮੈਂ ਹੋਰ ਕਿਤੇ ਵੀ ਜਾਣਾ, ਕਾਰਡ ਵੰਡਣੇ ਆ।
ਠੀਕ ਆ, ਠੀਕ। ਪਵਨੇ।
ਹਾਂਜੀ ਬਾਈ।
ਆ ਕਾਰਡ ਜਿਹਾ ਸਿੱਟ ਉੱਥੇ ਚੁੱਲ੍ਹੇ 'ਚ।
ਇਹ ਕਿਹਦਾ ਕਾਰਡ ਆ ਬਾਈ?
ਉਹ ਜਿਹਦਾ ਮਰਜ਼ੀ ਹੋਵੇ, ਤੂੰ ਚੁੱਲ੍ਹੇ 'ਚ ਸਿੱਟ ਦੇ ਬਸ।
ਪਰ ਕੀ ਹੋਇਆ ਬਾਈ?
ਓ ਯਾਰ, ਕੀ ਹੋਇਆ ਕੀ ਨਹੀਂ ਹੋਇਆ ਤੋਂ ਤੂੰ ਕੀ ਲੈਣਾ? ਤੈਨੂੰ ਜਿੰਨਾ ਕੰਮ ਕਿਹਾ ਨਾ ਤੂੰ ਓਨਾ ਕਰ, ਜਾ ਜਾ ਕੇ ਸਿੱਟ ਦੇ।
ਬਾਈ, ਮੈਂ ਸਿੱਟ ਤਾਂ ਦਿੰਨਾ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ। ਤੁਸੀਂ ਪਹਿਲਾਂ ਉਹ ਬੰਦੇ ਤੋਂ ਕਾਰਡ ਫੜਿਆ ਹੀ ਕਿਉਂ? ਤੁਸੀਂ ਉਹਨੂੰ ਪਹਿਲਾਂ ਕਹਿ ਦਿੰਦੇ ਬਈ ਮੇਰੇ ਕੋਲ ਟਾਈਮ ਹੈ ਨਹੀਂ, ਮੈਥੋਂ ਮੈਂ ਆ ਨਹੀਂ ਸਕਦਾ।
ਗੱਲ ਪਤਾ ਕੀ ਹੈ, ਅੱਜ ਤੋਂ 8-9 ਸਾਲ ਪਹਿਲਾਂ ਨਾ ਇਹ ਬੰਦੇ ਮੈਨੂੰ ਆਪਦੇ ਕਿਸੇ ਵੀ ਫੰਕਸ਼ਨ ਤੇ ਸੱਦਦੇ ਨਹੀਂ ਹੁੰਦੇ ਸੀਗੇ। ਹੁਣ ਸੱਦਦੇ ਆ, ਹੁਣ ਮੈਂ ਜਾਣਾ ਨਹੀਂ।
ਬਾਈ, ਕੀ ਪਹੇਲੀਆਂ ਜਿਹੀਆਂ ਪਾਈ ਜਾਂਦੇ ਹੋ, ਮੇਰੀ ਸਮਝੋਂ ਬਾਹਰ ਆ, ਮੈਨੂੰ ਕੁਛ ਸਮਝ ਨਹੀਂ ਆ ਰਿਹਾ।
ਅੱਜ ਤੋਂ 9 ਸਾਲ ਪਹਿਲਾਂ ਨਾ। ਓ ਬੱਲੇ ਬਾਈ, ਵਿਆਹ ਕਰਾ ਲਿਆ, ਦੱਸਿਆ ਵੀ ਨਹੀਂ।
ਉਹ ਬਸ ਬਾਈ, ਕਾਹਲੀ ਕਾਹਲੀ ਚ ਹੋ ਗਿਆ, ਬਸ ਮੇਨ ਮੇਨ ਬੰਦੇ ਸੱਦੇ ਸੀਗੇ।
ਮੇਨ ਮੇਨ? ਉਹ ਬਾਈ, ਜਿੱਥੋਂ ਤੱਕ ਮੈਨੂੰ ਪਤਾ ਵਾ, ਤੇਰੀ ਬਰਾਤ 'ਚ 20-25 ਗੱਡੀਆਂ ਤਾਂ ਆਪਣੇ ਪਿੰਡੋਂ ਹੀ ਗਈਆਂ ਵਾ।
ਉਹ ਬਾਈ, 25 ਨਹੀਂ, ਗੱਡੀਆਂ ਤਾਂ 28 ਸੀਗੀਆਂ, ਬਸ ਬੰਦੇ ਮੇਨ ਮੇਨ ਗਏ ਸੀਗੇ।
ਬਾਈ, ਜੇ 28 ਗੱਡੀਆਂ ਗਈਆਂ ਸੀਗੀਆਂ ਤੇ ਫਿਰ ਮੈਂ ਵੀ ਕਿਤੇ ਫਸ ਫੁਸ ਕੇ ਬਹਿ ਜਾਣਾ ਸੀਗਾ। ਇੱਕ ਬੰਦੇ ਨਾਲ ਕੀ ਹੋਣ ਲੱਗਾ ਸੀ?
ਉਹ ਯਾਰ, ਗੱਲ ਪਤਾ ਅਸਲ ਕੀ ਆ, ਜਿਹੜੇ ਬੰਦੇ ਗਏ ਸੀ ਨਾ ਮੇਨ ਮੇਨ ਖਾਸ, ਉਹ ਥੋੜ੍ਹੇ ਜਿਹੇ ਉੱਚੇ ਲੈਵਲ ਦੇ ਬੰਦੇ ਸੀਗੇ। ਜੇ ਤੇਰੇ ਵਰਗੇ ਨੂੰ ਲੈ ਜਾਂਦਾ ਨਾ, ਥੋੜ੍ਹਾ ਸਿਸਟਮ ਉੱਥੇ ਖਰਾਬ ਹੋ ਜਾਣਾ ਸੀਗਾ। ਟੈਨਸ਼ਨ ਨਾ ਲੈ, ਤੈਨੂੰ ਸੰਤਰੇ ਦੀ ਬੋਤਲ ਮੈਂ ਤੈਨੂੰ ਦੇ ਦੂੰਗਾ, ਠੀਕ ਆ?
ਬਾਈ, ਉਦੋਂ ਆਪਾਂ ਨੂੰ ਇਹਨੇ ਕਿਉਂ ਨਹੀਂ ਸੱਦਿਆ ਵਿਆਹ ਤੇ?
ਕਿਉਂਕਿ ਪਵਨੇ, ਉਸ ਟਾਈਮ ਆਪਣੀ ਔਕਾਤ ਹੈ ਨਹੀਂ ਸੀਗੀ। ਅੱਜ ਤੋਂ 8-9 ਸਾਲ ਪਹਿਲਾਂ ਨਾ ਆਪਣੇ ਘਰ ਦੇ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਸੀਗੇ। ਤੇ ਇਹ ਬੰਦਿਆਂ ਦੀ ਫਿਤਰਤ ਆ ਕਿ ਇਹ ਹਮੇਸ਼ਾ ਆਪਦੇ ਤੋਂ ਤਕੜੇ ਬੰਦਿਆਂ ਨਾਲ ਹੀ ਵਰਤਦੇ ਸੀ। ਮਾੜੇ ਬੰਦੇ ਨੂੰ ਤਾਂ ਇਹ ਬੰਦੇ ਨਹੀਂ ਸਮਝਦੇ ਸੀ।
ਬਾਈ, ਬੰਦੇ ਤਾਂ ਅੱਜ ਵੀ ਤੁਸੀਂ ਉਹੀ ਹੋ, ਅੱਜ ਕਿਉਂ ਇਹ ਵਿਆਹ ਤੇ ਸੱਦਣ ਲਈ ਕਾਰਡ ਦੇ ਗਿਆ?
ਕਿਉਂਕਿ ਅੱਜ ਆਪਣੇ ਕੋਲ ਨਾ ਵੱਡੀ ਕੋਠੀ ਹੈ, ਗੱਡੀਆਂ, ਟਰੈਕਟਰ ਹੈ, ਤੇ ਮਹਾਰਾਜ ਨੇ ਐਡਾ ਕੁ ਰੁਤਬਾ ਦਿੱਤਾ ਨਾ ਕਿ ਆਪਾਂ ਨੂੰ ਆਸੇ-ਪਾਸੇ ਦਾ ਸਾਰਾ ਏਰੀਆ ਜਾਣਦਾ ਵਾ। ਉਹ ਮੈਨੂੰ ਨਹੀਂ ਕਹਿਣ ਆਇਆ ਸੀਗਾ, ਆਪਣੇ ਰੁਤਬੇ ਨੂੰ ਕਹਿਣ ਆਇਆ ਸੀਗਾ। ਹੁਣ ਮੈਨੂੰ ਵਿਆਹ ਤੇ ਪਤਾ ਕਿਉਂ ਸੱਦ ਰਿਹਾ? ਕਿਉਂਕਿ ਉਹਦੇ ਰਿਸ਼ਤੇਦਾਰ ਆਪਾਂ ਨੂੰ ਜਾਣਦੇ ਆ। ਜੇ ਮੈਂ ਉਹਨਾਂ ਦੇ ਵਿਆਹ ਤੇ ਜਾਊਂਗਾ ਨਾ, ਤਾਂ ਰਿਸ਼ਤੇਦਾਰਾਂ 'ਚ ਉਹਦੀ ਠੁੱਕ ਬਣ ਜਾਊਗੀ। ਪਰ ਪਵਨੇ, ਮੇਰੀ ਆਦਤ ਹੋਰ ਹੈ। ਮੈਂ ਅੱਜ ਵੀ ਉਹਨਾਂ ਬੰਦਿਆਂ ਨਾਲ ਵਰਤਦਾ ਜਿਨ੍ਹਾਂ ਨਾਲ 10 ਸਾਲ ਪਹਿਲਾਂ ਵਰਤਦਾ ਸੀ। ਉਹਨਾਂ ਬੰਦਿਆਂ ਦੀ ਦੁੱਖ ਸੁੱਖ 'ਚ ਜਾਂਦਾ ਜਿਹੜੇ 10 ਸਾਲ ਪਹਿਲਾਂ ਮੇਰੇ ਦੁੱਖ 'ਚ ਖੜਦੇ ਸੀਗੇ। ਸਮਝ ਗਿਆ ਕਿ ਨਹੀਂ?
ਸਮਝ ਗਿਆ ਬਾਈ।
ਬਾਕੀ ਤੂੰ ਦੇਖ ਲੈ, ਜੇ ਤੂੰ ਵਿਆਹ ਤੇ ਜਾਣਾ ਤਾਂ ਕਾਰਡ ਰੱਖ ਲੈ।
ਨਹੀਂ ਬਾਈ।